ਅਸੀਂ ਲੋਕਾਂ ਮਾਰੇ ਪੇਸ਼ ਹੁੰਦੇ ਲੋਕਾਂ ਮਾਰੇ ਆਪਣੇ ਵਿਚਾਰ ਰੱਖਦੇ ਆਂ ਔਰ ਸਭ ਤੋਂ ਵੱਡੀ ਜਿਹੜੀ ਗੱਲ ਆ ਵੀ ਜਿਹੜਾ ਲੋਕਤੰਤਰ ਦਾ ਇਹ ਪ੍ਰੋਸੈਸ ਆ ਇਹ ਸਾਨੂੰ ਮੌੜ ਜਿਹੜੀ ਜਿਹੜਾ ਪ੍ਰਬੰਧ ਆ ਉਹਦੇ ਵਿੱਚ ਇੱਕ ਨਮਾਇੰਦਗੀ ਕਰਨ ਲਈ ਸਾਨੂੰ ਇੱਕ ਮੌਕਾ ਦਿੰਦਾ ਇਸ ਕਰਕੇ ਸਾਡੇ ਮਨ 'ਚ ਬੜਾ ਚਾਹ ਰਹਿੰਦਾ ਹੈਗਾ ਕੰਪਨੀ ਸਾਡੇ ਦੇਖਦੇ ਆਂ ਕੈਂਡੀਡੇਟ ਸੀਗੇ ਆਮ ਆਦਮੀ ਪਾਰਟੀ ਜੀ ਚਲੇ ਗਏ ਚਲੋ ਦੇਖੋ ਮੇਰਾ ਮੈਂ ਤਾਂ ਆਪਣੇ ਨਾਲ ਕੰਸਰਨ ਜਿਹੜੀ ਸਾਡੀ ਐਜ਼ ਅ ਕੈਂਡੀਡੇਟ ਮੈਂ ਆਪਣੀ ਗੱਲ ਰੱਖ ਸਕਦਾ ਹੈਗਾ ਦੇਖੋ 2019 ਚ ਕਰੀਬ 2 ਲੱਖ ਵੋਟ ਪਈ ਸੀਗੀ ਪਿਛਲੀ ਵਾਰੀ ਬਾਈ ਇਲੈਕਸ਼ਨ ਚ ਤੁਸੀਂ ਇਕੱਠੇ ਸਿਖੇ ਤੇ ਹੁਣ ਕਿਦਾਂ ਦੇਖਦੇ ਪਿਓ ਤੁਸੀਂ ਕੰਪਨੀ ਦੇਖੋ ਜਿਹੜਾ 2019 ਦੇ ਵਿੱਚ ਹੈ ਨਾ ਕਿਉਂਕਿ ਜਿਹੜੇ ਪੰਜਾਬ ਦੇ ਲੋਕ ਆ ਉਹ ਲਗਾ ਸਾਰੇ ਵਰਗਾਂ ਦੇ ਆਪਾਂ ਕਿਸੇ ਸਪੈਸਿਫਿਕ ਵਾਰ ਸਾਰੇ ਵਰਗਾਂ ਦੇ ਲੋਕ ਬਦਲ ਲੱਭਦੇ ਆ ਤੀਜਾ ਬਦਲ ਮਤਲਬ ਇੱਕ ਬਦਲ ਨਾ ਚੰਗਾ ਚਾਹੀਦਾ ਤੇ ਜਦੋਂ 19 ਦੇ ਇਲੈਕਸ਼ਨ ਹੋਏ ਸੀ ਤਾਂ ਕਾਂਗਰਸ ਸੀਗਾ ਅਕਾਲੀ ਬੀਐਸਪੀ ਘੜ ਜੋੜ ਸੀ ਤੇ ਆਪ ਵੀ ਲੜੀ ਸੀਗੀ ਅਸੀਂ ਵੀ ਲੜੇ ਸੀ ਆਪ ਨੂੰ ਉਦੋਂ 25000 ਵੋਟ ਪਈ ਸੀ ਤਾਂ 19 ਵਿੱਚ ਵੀ ਲੋਕਾਂ ਨੇ ਸਾਨੂੰ ਬਦਲ ਦੇ ਰੂਪ ਵਿੱਚ ਸਾਡੇ ਜਲੰਧਰ ਦੇ ਲੋਕਾਂ ਨੇ ਸਾਨੂੰ ਦੇਖਿਆ ਸੀ ਤੇ 22 ਵਿੱਚ ਉਹਨਾਂ ਨੇ ਆਪ ਤੇ ਟਰਸਟ ਕੀਤਾ ਪਰ 2 ਸਾਲਾਂ ਵਿੱਚ ਨਾ ਲੱਗਾ ਵੀ ਹੋਰ ਰਵਾਇਤੀ ਪਾਰਟੀਆਂ ਦੇ ਖਿਲਾਫ ਆਏ ਸੀ ਪਰ ਰਵਾਇਤੀ ਪਾਰਟੀਆਂ ਨਾਲੋਂ ਜਿਹੜਾ ਜ਼ਿਆਦਾ ਉਹ ਸਾਧਨਾਂ ਦਾ ਵੀ ਮਿਸ ਯੂਜ਼ ਕਰ ਗਏ ਤੇ ਪਾਵਰ ਦਾ ਵੀ ਮਿਸ ਯੂਜ਼ ਕਰ ਗਏ ਇਸ ਕਰਕੇ ਜਿੱਦਾਂ ਦਾ ਸਾਨੂੰ ਪੂਰੇ ਸਾਰੇ ਵਰਗਾਂ ਚੋਂ ਮਿਲ ਰਿਹਾ ਹੰਗਾਰਾ ਸਾਨੂੰ ਲੱਗਦਾ ਵੀ ਲੋਕੀ ਸਾਨੂੰ ਵੱਡੇ ਬਦਲ ਦੇ ਰੂਪ ਵਿੱਚ ਸਾਨੂੰ ਦੇਖ ਰਹੇ ਸਿਚੁਏਸ਼ਨ ਕਿਦਾਂ ਦੇਖ ਰਹੇ ਸਨ ਵੱਡੇ ਕਿਤਾ ਦੀ ਮੈਂ ਉਹੀ ਕਹਿ ਰਿਹਾ ਵੀ ਬਹੁਤ ਵਧੀਆ ਹੰਗਾਰਾ ਆ ਲੋਕੀ ਸਾਡੇ ਤੇ ਟਰਸਟ ਕਰ ਰਹੇ ਆ ਕਿਉਂਕਿ ਜਿਸ ਤ ਇੱਕ ਦਾਲੂ ਬਦਲੂਆਂ ਦਾ ਮੁੱਦਾ ਚੱਲਦਾ ਇੱਕ ਜ਼ਿਲ੍ਹਾ ਬਦਲੂ ਦਾ ਵੀ ਮੁੱਦਾ ਹੈਗਾ ਵੀ ਬੰਦੇ ਇੱਕ ਜਗ੍ਹਾ ਤੋਂ ਫੇਲ ਹੋ ਗਏ ਆਪਣੇ ਜ਼ਿਲ੍ਹੇ 'ਚ ਫੇਲ ਹੋ ਗਏ ਆਪਣੇ ਹਲਕੇ 'ਚ ਉਹਨਾਂ ਨੂੰ ਨਕਾਰ ਦਿੱਤਾ ਤੇ ਇੱਥੇ ਉਹ ਐਕਸੈਪਟੈਂਸ ਕਰਨਾ ਚਾਹੁੰਦੇ ਆ ਪਰ ਉਹ ਵੀ ਲੋਕ ਸਮਝ ਰਹੇ ਆ ਵੀ ਵੀ ਇਹ ਜੇ ਉੱਥੇ ਨਹੀਂ ਕਾਮਯਾਬ ਹੋ ਸਕੇ ਉੱਥੇ ਦੇ ਲੋਕਾਂ ਲਈ ਨਹੀਂ ਕੁਝ ਕਰ ਸਕਦੇ ਫੇ ਸਾਡੇ ਲਈ ਕੀ ਕਰਨਗੇ ਤੇ ਇਸ ਕਰਕੇ ਜਲੰਧਰ ਸਾਡਾ ਸ਼ਹਿਰ ਹੈ ਅਸੀਂ ਇੱਥੇ ਜੰਮੇ ਪਲੇ ਆ ਸਾਡੀ ਬਹੁਤ ਪੁਰਾਣੀ ਸਾਂਝ ਆ ਤੇ ਲੋਕੀ ਸਾਨੂੰ ਬਹੁਤ ਇੱਕ ਪਰਿਵਾਰ ਦੀ ਤਰ੍ਹਾਂ ਭਰਵਾ ਹੰਗਾਰਾ ਦੇ ਦੇ ਚੰਨੀ ਸਾਹਿਬ ਕਿਸੇ ਕੰਪੀਟੀਸ਼ਨ ਦੇਖ ਰਹੇ ਕਹਿੰਦੇ ਮੇਰਾ ਚਲੰਦਰ ਤੇ ਕੋਈ ਕੰਪੀਟੀਸ਼ਨ ਨਹੀਂ ਹੈਗਾ ਦੇਖੋ ਮਸਲਾ ਚਰਨਜੀਤ ਸਿੰਘ ਚੰਨੀ ਦਾ ਨਹੀਂ ਹੈਗਾ ਕਾਂਗਰਸ ਦਾ ਹੈਗਾ ਉਹਨਾਂ ਦੀ ਪਾਰਟੀ ਕਾਂਗਰਸ ਆ ਉਹ ਕਾਂਗਰਸ ਨੂੰ ਮੋਹਰੇ ਢਾਕੇ ਕਿਉਂ ਨਹੀਂ ਲੜ ਰਹੇ ਪਹਿਲੀ ਗੱਲ ਹੈ ਜੀ ਗੱਲ ਠੀਕ ਕਰਦੇ ਪਹਿਲੀ ਉਹ ਉਹ ਕਾਂਗਰਸ ਪਾਰਟੀ ਨੂੰ ਮੋਹਰੇ ਢਾਕੇ ਕਿਉਂ ਨਹੀਂ ਕਰ ਰਹਾ ਕਿਉਂਕਿ ਉਹਨਾਂ ਨੂੰ ਪਤਾ ਵੀ ਜਦੋਂ 17 ਤੋਂ 22 ਇਵਨ ਪੂਰਾ ਇਤਿਹਾਸ ਦੇਖ ਲਓ 47 ਤੋਂ 14 ਦੇਖ ਲਓ ਲਗਾਤਾਰ ਬਦਲ ਬਦਲ ਕੇ ਕਾਂਗਰਸ ਨੂੰ ਮੌਕਾ ਮਿਲਿਆ 17 ਤੋਂ 22 ਦੇਖ ਲਓ ਜਿੰਨੇ ਮੈਨੀਫੈਸਟੋ ਚ ਉਹ ਨਹੀਂ ਵਾਦੇ ਕੀਤੇ ਸੀ ਘਰ ਘਰ ਨੌਕਰੀ ਸਾਰਿਆਂ ਨੂੰ ਘਰ ਨਸ਼ਾ ਮੁਕਤੀ ਚਾਰ ਹਫ਼ਤਿਆਂ ਚ ਕੁਝ ਵੀ ਨਹੀਂ ਕੀਤਾ ਤੇ ਇਸ ਕਰਕੇ ਜਦੋਂ ਆਪਾਂ ਨੀਤੀਆਂ ਤੇ ਜਾਵਾਂਗੇ ਤੇ ਉਦੋਂ ਜਿੰਨਾ ਜਿੰਨਾ ਲੋਕਾਂ ਨੂੰ ਨੀਤੀਆਂ ਪਤਾ ਲੱਗ ਰਹੀਆਂ ਔਰ ਤੁਸੀਂ ਦੇਖੋ ਜਿਹੜਾ ਆਰਟੀ ਹੈ ਰਾਈਟ ਟੂ ਐਜੂਕੇਸ਼ਨ ਐਕਟ ਆ ਇਹ 17 ਦੇ ਵਿੱਚ ਇਹ ਲੈਕਟ ਮਤਲਬ ਪ੍ਰੋਮਿਸ ਤੇ ਆਏ ਸੀ ਮੇ ਜਦੋਂ ਸਾਡੀ ਸਰਕਾਰ ਬਣੂਗੀ ਤੇ ਸਾਰੇ ਵਰਗਾਂ ਦੇ ਵਿੱਚੋਂ ਜਿਹੜੇ ਗਰੀਬ ਆ ਅਸੀਂ ਉਹਨਾਂ ਨੂੰ ਪ੍ਰਾਈਵੇਟ ਦੇ ਵਿੱਚ 25% ਦਾਖਲਾ ਦਵਾਵਾਂਗੇ ਇੱਕ ਵੀ ਬੱਚੇ ਦਾ ਦਾਖਲਾ ਨਹੀਂ ਹੋਇਆ ਇਸ ਕਰਕੇ ਨੀਤੀਆਂ ਦੇ ਤੌਰ ਤੇ ਫੇਲਿਆ ਜਿੱਦਾਂ ਜਿੱਦਾਂ ਲੋਕ ਅਵੇਅਰ ਹੋਣਗੇ ਤੇ ਇਹਨਾਂ ਨੂੰ ਰੱਦ ਕਰਾਂਗੇ ਬਲਵਿੰਦਰ ਜੀ ਪਰਵਿੰਦਰ ਜੀ ਮਨੀਸ਼ਾ ਲੰਕਰ ਜੀ ਦਾ ਕਹਿਣਾ ਹੈ ਕਿ ਭਾਰਤ ਮੈਂ ਮੈਂ ਨੈਸ਼ਨਲ ਇਸ਼ੂ ਤੇ ਮੈਂ ਐਜ਼ ਅ ਕੈਂਡੀਡੇਟ ਇੱਕ ਪਾਸਿਧੀ ਜੀ ਬੋਲੂਗਾ ਹਾਂਜੀ ਪੰਜ ਕੈਂਡੀਡੇਟ ਆ ਮੈਂ ਉਹੀ ਕਹਿ ਰਿਹਾ ਵੀ ਪੰਜਾਂ 'ਚੋਂ ਇੱਕ ਅਸੀਂ ਆ ਬਾਕੀ ਚਾਰ ਇਹ ਆ ਜਿਨ੍ਹਾਂ ਨੇ ਲੋਕਾਂ ਦੇ ਵਿਸ਼ਵਾਸ ਤੇ ਵੋਟ ਲਈ ਤੇ ਸੱਤਾ ਹਾਸਲ ਕੀਤੀ ਲੋਕਾਂ ਨੇ ਉਹਨਾਂ ਨੂੰ ਟਰਸਟ ਦਿੱਤਾ ਵੀ ਤੁਸੀਂ ਸਾਡੇ ਵੱਲੋਂ ਸਾਧਨ ਤੇ ਪਾਵਰ ਦੀ ਵਰਤੋਂ ਕਰੋ ਪਰ ਉਹ ਸਾਧਨ ਵੀ ਆਪਣੇ ਲਈ ਮਿਸਯੂਜ਼ ਕਰ ਗਏ ਤੇ ਪਾਵਰ ਵੀ ਲੋਕਾਂ ਦੇ ਖਿਲਾਫ ਵਰਤੋ ਕਰ ਗਏ ਇਸ ਕਰਕੇ ਜੇ ਲੋਕ ਸਮਝਦੇ ਲੋਕ ਇਹ ਕਨਸਿਡਰ ਕਰ ਰਹੇ ਆ ਤੇ ਪੰਜ ਕੋਣੀਆਂ ਨਹੀਂ ਰਹਿਣਾ ਸਿਰਫ ਇੱਕ ਕੋਣੀ ਰਹਿਣਾ ਵੀ ਅੱਛਾ ਜੀ ਬਲਵਿੰਦਰ ਜੀ ਬਲਵਿੰਦਰ ਜੀ ਉਹ ਕੰਮ ਨੂੰ ਲੈ ਕੇ ਮੈਂ ਪਬਲਿਕ ਆ ਰਿਹਾ ਜਦ ਕਿ ਰਿੰਕੂ ਜੀ ਕਹਿ ਰਹੇ ਨੇ ਸੈਂਟਰ ਗਵਰਨਮੈਂਟ ਜਿਹੜੀ ਹੈ ਮੋਦੀ ਜੀ ਜਿਹੜੇ ਹੈਗੇ ਨੇ ਉਹ ਆਪਾਂ ਸੈਂਟਰ ਗਵਰਨਮੈਂਟ ਨੂੰ ਲੈ ਕੇ ਨਾਲ ਕੰਮ ਕਰਾਵਾਂਗੇ ਜਦ ਕਿ ਜਿਹੜੇ ਤੀਨੂ ਜੀ ਕਹਿ ਰਹੇ ਨੇ ਸੇਅਰ ਸਾਡੀ ਗਵਰਨਮੈਂਟ ਹੈ ਅਸੀਂ ਆਪਣੀ ਸੇਅਰ ਗਵਰਨਮੈਂਟ ਦਾ ਅਸੀਂ ਜਿਹੜਾ ਲਾਹਾ ਲਵਾਂਗੇ ਤੁਸੀਂ ਇਹਨੂੰ ਕਿਸ ਤਰ੍ਹਾਂ ਲੱਗਦਾ ਬ ਆਪ ਦੇ 2.5 ਸਾਲ ਬਾਅਦ ਮੁੜ ਇੰਪਾਵਰ ਹੋਏ ਆ ਕਿਉਂਕਿ 2.5 ਸਾਲ ਤੋ ਉਹਨਾਂ ਨੇ ਕਿਸੇ ਦੀ ਪਰਵਾਹ ਹੀ ਨਹੀਂ ਕੀਤੀ ਪੰਜਾਬ ਦੇ ਲੋਕਾਂ ਦੇ 50000 ਕਰੋੜ ਤੋਂ ਵੱਧ ਹੁਣ ਲੇਟਸ ਕੋਈ ਫਿਕਰ ਮੈਂ ਦੱਸ ਰਿਹਾ ਵੀ 80000 ਕਰੋੜ ਤੋਂ ਵੱਧ ਜਿਹੜਾ ਕਰਜ਼ਾ ਹੋ ਗਿਆ ਤੇ ਜਿਨ੍ਹਾਂ ਦੇ ਜਿਨ੍ਹਾਂ ਨੇ 2.5 ਸਾਲ ਵਿੱਚ ਹੀ ਸਾਨੂੰ 80000 ਕਰੋੜ ਦਾ ਕਰਜ਼ਾਈ ਬਣਾਤਾ ਤੇ ਉਸ ਪੈਸੇ ਦੀ ਪੂਰੇ ਦੇਸ਼ ਦੇ ਵਿੱਚ ਆਪਣੇ ਰਾਜਨੀਤਿਕ ਹਿੱਤਾਂ ਲਈ ਵਰਤੋਂ ਕੀਤੀ ਹੋਵੇ ਤੇ ਮੁੜ ਲੋਕ ਕਿਦਾਂ ਉਹਨਾਂ ਨੂੰ ਵਿਸ਼ਵਾਸ ਦੇਣਗੇ ਫਿਰ ਜਲੰਧਰ ਤੁਸੀਂ ਦੇਖੋ ਸਾਰੇ ਮੀਡੀਆ ਤੇ ਵੀ ਜਿਹੜਾ ਇਕ ਲੋਕਾਂ ਦੀ ਅਸਹਿਮਤੀ ਪ੍ਰਗਟ ਕਰਨ ਦਾ ਇੱਕ ਲੋਕਾਂ ਦਾ ਮੌਲਿਕ ਹੱਕ ਹੈ ਜਿਹੜਾ ਲੋਕ ਕੁਐਸਚਨ ਕਰ ਸਕਦੇ ਆ ਜਿਨ੍ਹਾਂ ਨੂੰ ਉਹਨਾਂ ਨੇ ਪਾਵਰ ਦਿੱਤੀ ਪਰ ਆਪ ਦੀ ਸਰਕਾਰ ਦੇ ਵਿੱਚ ਹਰ ਜਿਹੜਾ ਬੰਦਾ ਚਾਹੇ মিডিਆ ਪਰਸਨ ਆ ਚਾਹੇ মিডিਆ ਆਧਾਰਾ ਆ ਚਾਹੇ ਵਿਰੋਧੀ ਧਿਰ ਦਾ ਆਗੂ ਆ ਚਾਹੇ ਕੋਈ ਆਰਡੀ ਐਕਟਿਵਿਸਟ ਆ ਚਾਹੇ ਕੋਈ ਸਮਾਜਿਕ ਕਾਰਕਿਰਤਾ ਜੇ ਇਹਨੇ ਵੀ ਇਹਨਾਂ ਨੂੰ ਕੁਐਸਚਨ ਕੀਤਾ ਉਹਦੇ ਤੇ ਪਰਚਾ ਹੋਇਆ लाठीचार्ज ਹੋਇਆ ਉਹਦੀ ਗ੍ਰਿਫਤਾਰੀ ਕੀਤੀ ਤੇ ਇਹਨਾਂ ਨੇ ਲੋਕਤੰਤਵ ਦੇ ਨਾਂ ਤੇ ਵੋਟਾਂ ਲਈਆਂ ਪਰ ਨਿੱਜਤਾ ਅੰਤਰ ਬਣ ਗਿਆ ਤਾਨਾਸ਼ਾਹੀ ਤੰਤਰ ਬਣ ਗਿਆ ਇਹੀ ਬੀਜੇਪੀ ਦਾ ਜਿਹੜਾ ਆ ਮਤਲਬ ਉਹਨਾਂ ਨੂੰ 10 ਸਾਲਾਂ ਰਾਜ ਮਿਲਿਆ ਤੇ ਕੁਝ ਕਾਰਪੋਰੇਟ ਘਰਾਣਿਆਂ ਛੱਡ ਕੇ ਮੈਜੋਰਟੀ ਜਿਹੜੇ ਲੋਕ ਆ ਉਹਨਾਂ ਦੀ ਪੁੱਛਗਿੱਛ ਨਹੀਂ ਕੀਤੀ ਗਈ ਇਸ ਕਰਕੇ ਲੋਕ ਜਿਹੜੇ ਆ ਪਾਰਟੀ ਜਿਹੜਾ ਮੌਜੂਦ ਆ ਪਿਆਰੀ ਸੀ ਉਹਦੇ ਬਾਰੇ ਕੀ ਜਿਹੜਾ ਚਾਹਦੇ ਤੁਸੀਂ ਮੀਡੀਆ ਦੇ ਵਿੱਚ ਵੀ ਖਬਰਾਂ ਹੈਗੀਆਂ ਉਹ ਲੋਕਾਂ ਨੂੰ ਪਤਾ ਲੱਗ ਰਿਹਾ ਵੀ ਆਈਐਸ ਅਫਸਰ ਦਾ ਜਿਹੜਾ ਹੈਗਾ ਉਹ ਸਾਰਾ ਮੀਡੀਆ ਦੇ ਵਿੱਚ ਆਇਆ ਜਿਹੜੀ ਵਿਮਨ ਕਮਿਸ਼ਨ ਸੀ ਉਹਨਾਂ ਵੱਲੋਂ ਨੋਟਿਸ ਜਾਰੀ ਹੋਇਆ ਉਹ ਤਾਂ ਲੋਕਾਂ ਦੀ ਕਚਹਿਰੀ 'ਚ ਇਸ਼ੂ ਹੈਗਾ ਤੇ ਲੋਕ ਡਿਸਾਈਡ ਕਰਨ ਵੀ ਉਹਨਾਂ ਨੇ ਵੀ ਇਸ ਤਰ੍ਹਾਂ ਦੇ ਨਮਾਇंदे ਚਾਹੀਦੇ ਉਹਨਾਂ ਨੂੰ ਜਿਹੜੇ ਪਹਿਲਾਂ ਹੀ ਜਿਹੜੀਆਂ ਔਰਤਾਂ ਜਿਨ੍ਹਾਂ ਦੇ ਖਿਲਾਫ ਮਤਲਬ ਆਪਣੀ ਆਵਾਜ਼ ਮੀ ਟੂ ਵਾਲਾ ਜਿਹੜਾ ਕੈਂਪੇਨ ਚੱਲਿਆ ਸੀਗਾ ਵੀ ਅਸੀਂ ਵੀ ਵਿਕਟਿਮ ਆਈਸ ਦਿਆਂ ਜਿਹੜੇ ਬੰਦੇ ਪਾਵਰ ਪਾਵਰ ਚ ਲਿਆਂਦਾ ਗਿਆ ਤੇ ਪਾਵਰ ਦੀ ਮਿਸਯੂਜ਼ ਕੀਤੀ ਇਸ ਕਰਕੇ ਮੀ ਟੂ ਕੈਂਪੇਨ ਵੀ ਅਸੀਂ ਵੀ ਇਨਾਂ ਤੋਂ ਪੀੜਤ ਹੈਗੇ ਆ ਜਦ ਪਹਿਲਾਂ ਇਨਾਂ ਦੇ ਮੀ ਟੂ ਕੈਂਪੇਨ ਚੱਲ ਚੁੱਕੀ ਆ ਤਾਂ ਜਲੰਧਰ ਦੇ ਜਿਹੜੇ ਸੰਵੇਦਨਸ਼ੀਲ ਲੋਕ ਆ ਉਹਨਾਂ ਨੂੰ ਜ਼ਰੂਰ ਇਹਦੇ ਤੇ ਗੌਰ ਕਰਨੀ ਚਾਹੀਦੀ ਬਲਵੰਤ ਸਿੰਘ ਸਮਰੂਪ ਦੇ ਵਿੱਚ ਸੰਗਠਨ ਚ ਦੋ ਦਿਨ ਪਹਿਲਾਂ ਜਿਹੜਾ ਅੰਗਨਵਾੜੀ ਮੇਰੀ ਗੱਲ ਸੁਣ ਲੋ ਜੀ ਅੰਗਣਵਾੜੀ ਸੈਂਟਰ ਦੇ ਵਿੱਚ ਬੱਚਿਆਂ ਨੂੰ ਜਿਹੜਾ ਸਿਰਫ ਦਿੱਤਾ ਗਿਆ ਸੀਗਾ ਉਹ 6 ਮਹੀਨੇ ਐਕਸਪਾਇਰੀ ਸੀਗਾ ਪੁਰਾਣਾ ਸੀਗਾ ਜਿਸ ਦੇ ਬਾਅਦ ਹੁਣ ਅੰਗਣਵਾੜੀ ਸੈਂਟਰ ਦੇ ਐਕਸਪਾਇਰੀ ਸਿਰਫ ਮਾਮਲੇ 'ਚ ਬਰਕਰਾਰ ਦੀ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਸਰਕਾਰ ਵੱਲੋਂ ਕੀ ਲੱਗਦਾ ਹੈ ਕਿ ਹੈਲਥ ਮਾਡਲ ਦੀ ਗੱਲ ਕਰ ਰਹੇ ਨੇ ਕਿ ਹੈਲਥ ਮਾਡਲ ਸਹੀ ਤੁਹਾਨੂੰ ਨਜ਼ਰ ਆ ਰਿਹਾ ਦੇਖੋ ਤੁਸੀਂ ਕਾਂਗਰਸ ਦਾ ਰਾਜ ਦੇਖੋ ਭਾਜੀ ਦਾ ਦੇਖੋ ਆਪ ਦਾ ਦੇਖੋ ਬਈ ਇਹਨਾਂ ਦੀ ਲੋਕਾਂ ਦੇ ਪ੍ਰਤੀ ਬਿਲਕੁਲ ਗੋੜ ਤਾਂ ਲੈਂਦੇ ਵੀ ਅਸੀਂ ਲੋਕਾਂ ਪ੍ਰਤੀ ਬਹੁਤ ਫਿਕਰ ਮੰਦੇ ਆ ਪਰ ਵੋਟਾਂ ਤੋਂ ਬਾਅਦ ਬੜੀ ਸਮੇਦਨ ਹਿੰਮਤਾ ਰਹਿੰਦੀ ਆ ਇਹ ਉਹਦਾ ਹੀ ਸਿੱਟਾ ਆ ਬਈ ਸਾਰੇ ਬੰਦੇ ਜਿਨ੍ਹਾਂ ਨੂੰ ਲੋਕਾਂ ਨੇ ਪਾਵਰ ਦਿੱਤੀ ਉਹ ਸੋਚਦੇ ਅਸੀਂ ਆਪਣੀ ਲਗਜ਼ਰੀ ਲਾਈਫ ਇੰਜੋਏ ਕਰ ਲਈਏ ਲੋਕਾਂ ਦੇ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ ਉਹਦੇ ਕਰਕੇ ਥੱਲੇ ਕੀ ਹੁੰਦਾ ਜਦੋਂ ਮਾੜਾ ਪ੍ਰਬੰਧ ਹੋ ਜਾਂਦਾ ਮਾੜਾ ਕੋਈ ਨਿਗਰਾਨੀ ਨਹੀਂ ਰਹਿੰਦਾ ਤੇ ਉਹਦੇ ਜਿਹੜੇ ਸਿੱਟੇ ਆ ਲੋਕਾਂ ਨੂੰ ਸੰਗਰੂਚ ਭੁਗਤਣੇ ਚਾਹੁੰਦੇ ਤਿੰਨ ਦੇ ਪਏ ਆ ਜਿਸ ਤਰ੍ਹਾਂ ਤੁਸੀਂ ਦੱਸਿਆ ਮਾੜਾ ਕਿਤੇ ਕਣਕ ਦੀ ਸ਼ਿਕਾਇਤ ਆ ਰਹੀ ਆ ਕਿਤੇ ਆਟੇ ਦਾਲ ਦੀ ਸ਼ਿਕਾਇਤ ਆ ਰਹੀ ਮਲਾਬਦੀ ਚੀਜ਼ਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਤਾਂ ਲਗਾਤਾਰ ਇਹਨਾਂ ਸਾਰੀ ਪਾਰਟੀਆਂ ਰਾਜ ਵਿੱਚ ਇਦਾਂ ਰਿਹਾ ਤੇ ਉਹਦੇ ਕਰਕੇ ਸਾਰੇ ਲੋਕ ਤੁਸੀਂ ਦੇਖੋ ਆਮੂਮਨ ਜਿੰਨੇ ਬੰਦੇ ਜ਼ਿਆਦਾਤਰ ਬਿਮਾਰ ਹੋ ਰਿਹਾ ਮਲਾਕਟੀ ਖਾਣਿਆ ਕਰਕੇ ਸਾਹ ਹਵਾ ਪਾਣੀ ਨਾ ਹੋਣ ਕਰਕੇ ਉਹਦੇ ਲਈ ਪ੍ਰਬੰਧ ਜ਼ਿੰਮੇਵਾਰ ਹੈਗਾ ਸਾਰਾ ਠੀਕ ਹੈ ਠੀਕ ਹੈ ਆਰ ਫੇਸ ਪਏ ਨੇ ਤਾਂ ਆਕਾਸ਼ ਅਨੰਦ ਹੋਣਾ ਨੂੰ ਹੈ ਜਿਹੜਾ ਦੇਖੋ ਆਪਾਂ ਦੇਖੋ ਮੈਂ ਤਾਂ ਦੱਸਿਆ ਵੀ ਮੈਂ ਐਜ਼ ਅ ਕੈਂਡੀਡੇਟ ਦੀ ਕਪੈਸਿਟੀ 'ਚ ਮੈਂ ਬੋਲ ਸਕਦਾ ਹਾਂ